ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਡਿਜ਼ਾਈਨ ਬਣਾ ਰਹੇ ਹਾਂ ਜੀ, ਇੱਕ ਸਿਲਾਈ ਦੇ ਡਿਜ਼ਾਈਨ ਆ ਜੀ। ਹਾਂਜੀ, ਬਹੁਤ ਸੋਹਣਾ ਬਣਦਾ ਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ, ਦੂਸਰਾ ਕੁੰਡਾ ਆਪਾਂ ਜੀ ਸਿੱਧਾ ਬਣਾ ਲਾਂਗੇ। ਹਾਂਜੀ, ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੋ ਜੀ, ਸਿੱਧੀ ਸਾਈਡ ਤੋਂ ਆਪਾਂ ਸ਼ੁਰੂ ਕਰਾਂਗੇ। ਇੱਕ ਸਿਲਾਈ ਦਾ ਡਿਜ਼ਾਈਨ ਹੈ ਜੀ। ਜਿਹੜਾ ਜੀ ਤੀਜੇ ਨੰਬਰ ਵਾਲਾ ਕੁੰਡਾ, ਇਹਨੂੰ ਆਪਾਂ ਇਹਨਾਂ ਦੋਨਾਂ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਕਰ ਲਾਂਗੇ, ਉੱਪਰ ਕਰਕੇ ਇਹਨੂੰ ਜੀ ਸਿੱਧਾ ਬਣਾ ਦਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਪਹਿਲਾ ਕੁੰਡਾ ਇਹ ਨਹੀਂ ਬੁਣਨਾ ਹੈਗਾ ਜੀ, ਸਿਲਾਈ ਪਾ ਕੇ ਆਹ ਜਿਹੜਾ ਦੂਜੇ ਨੰਬਰ ਵਾਲਾ ਕੁੰਡਾ, ਹਾਂਜੀ ਆਪਾਂ ਉਹ ਦੱਸਦੇ ਹਾਂ ਫੇਰ, ਜਿਹੜਾ ਆਹ ਕੁੰਡਾ ਇਹ ਨਹੀਂ ਬੁਣਨਾ ਹੈਗਾ ਜੀ, ਸਿਲਾਈ ਪਾ ਕੇ ਜਿਹੜਾ ਦੂਜੇ ਨੰਬਰ ਵਾਲਾ ਕੁੰਡਾ ਇਹਨੂੰ ਜੀ ਸਿੱਧਾ ਬਣਾ ਲਾਂਗੇ, ਬਣਾ ਕੇ ਉਤਾਰ ਲਾਂਗੇ। ਇਹ ਕੁੰਡਾ ਫੇਰ ਵੀ ਨਹੀਂ ਬੁਣਨਾ ਹੈਗਾ ਜੀ, ਆਪਾਂ ਜਿਹੜਾ ਇਦੋਂ ਅੱਗੇ ਵਾਲਾ ਕੁੰਡਾ ਸਿਲਾਈ ਪਾ ਕੇ ਇਹਨੂੰ ਵਿੱਚ ਹੀ ਇਸ ਤਰ੍ਹਾਂ ਕਰਕੇ ਅੱਗੇ ਇਹਨੂੰ ਵੀ ਜੀ ਆਪਾਂ ਸਿੱਧਾ ਬਣਾ ਲਾਂਗੇ, ਬਣਾ ਕੇ ਸਿਲਾਈ ਤੋਂ ਉਤਾਰ ਲਾਂਗੇ। ਆਹ ਜਿਹੜੇ ਕੁੰਡੇ ਦੇ ਵਿੱਚ ਦੀ ਦੋ ਆਪਾਂ ਲੰਘਾ ਕੇ ਬਣਾਏ ਨੇ ਜੀ, ਹੁਣ ਆਪਾਂ ਇਹਨੂੰ ਬਣਾ ਲਾਂਗੇ। ਹਾਂਜੀ, ਇੱਥੇ ਆਪਣਾ ਇੱਕ ਸੈੱਟ ਕੰਪਲੀਟ ਹੋ ਗਿਆ। ਹੁਣ ਆਪਾਂ ਜੀ ਧਾਗਾ ਅੱਗੇ ਕਰ ਲਾਂਗੇ, ਦੋ ਕੁੰਡੇ ਜੀ ਆਪਾਂ ਉਲਟੇ ਪਾ ਲਾਂਗੇ, ਧਾਗਾ ਪਿੱਛੇ ਕਰ ਲਾਂਗੇ। ਹੁਣ ਆਪਾਂ ਇੱਥੇ ਡਿਜ਼ਾਈਨ ਆਪਣਾ ਫੇਰ ਰਿਪੀਟ ਕਰਾਂਗੇ ਜੀ। ਜਿਹੜਾ ਤੀਜੇ ਨੰਬਰ ਵਾਲਾ ਕੁੰਡਾ ਇਸ ਤਰ੍ਹਾਂ ਅੱਗੇ ਕਰਕੇ ਇਹਨੂੰ ਜੀ ਪਹਿਲਾਂ ਬਣਾ ਲਾਂਗੇ, ਬਣਾ ਕੇ ਸਿਲਾਈ ਤੋਂ ਉਤਾਰ ਦਾਂਗੇ। ਹਾਂਜੀ, ਹੁਣ ਆਪਾਂ ਕੁੰਡੇ ਦੇ ਵਿੱਚ ਦੀ ਪਾ ਕੇ ਕੁੰਡਾ ਨਹੀਂ ਬੁਣਨਾ ਹੈ, ਜਿਹੜਾ ਆਹ ਜੀ ਨਾਲ ਵਾਲਾ ਕੁੰਡਾ ਇਹਨੂੰ ਬਣਾ ਲਾਂਗੇ। ਹਾਂਜੀ, ਬਣਾ ਕੇ ਸਿਲਾਈ ਤੋਂ ਉਤਾਰ ਦਾਂਗੇ। ਇਹ ਵਾਲੇ ਕੁੰਡੇ ਨੂੰ ਆਪਾਂ ਫੇਰ ਨਹੀਂ ਬੁਣਨਾ ਜੀ, ਇਹਦੇ ਵਿੱਚ ਹੀ ਪਾ ਕੇ ਆਹ ਜਿਹੜਾ ਪਿਛਲਾ ਕੁੰਡਾ ਇਹਨੂੰ ਸਿੱਧਾ ਬਣਾ ਲਾਂਗੇ, ਬਣਾ ਕੇ ਉਤਾਰ ਦਾਂਗੇ। ਇਹ ਵਾਲਾ ਕੁੰਡਾ ਹੁਣ ਆਪਾਂ ਮਗਰੋਂ ਬਣਾ ਲਾਂਗੇ। ਇੱਥੇ ਆਪਣੇ ਦੋ ਸੈੱਟ ਕੰਪਲੀਟ ਹੋ ਗਏ। ਆਪਾਂ ਦੋ ਕੁੰਡੇ ਫਿਰ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਫੇਰ ਦੱਸਦੇ ਹਾਂ ਜੀ। ਜਿਹੜਾ ਤੀਜੇ ਨੰਬਰ ਵਾਲਾ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਕਰ ਲਾਂਗੇ, ਇਸ ਤਰ੍ਹਾਂ ਅੰਗੂਠੇ ਦੇ ਨਾਲ ਦੱਬ ਕੇ ਇਹਨੂੰ ਜੀ ਸਿੱਧਾ ਬਣਾ ਲਾਂਗੇ। ਹੁਣ ਆਪਾਂ ਜਿਹੜਾ ਕੁੰਡਾ ਜੀ ਇਹ ਨਹੀਂ ਬਣਾਉਣਾ, ਇਹਦਾ ਜਿਹੜਾ ਪਿਛਲਾ ਕੁੰਡਾ ਇਹਨੂੰ ਜੀ ਪਿੱਛੇ ਵਾਲੇ ਨੂੰ ਬਣਾਵਾਂਗੇ, ਬਣਾ ਕੇ ਇਹਨੂੰ ਉਤਾਰ ਦਾਂਗੇ। ਇਹ ਜਿਹੜਾ ਕੁੰਡਾ ਜੀ ਇਹ ਫੇਰ ਨਹੀਂ ਬਣਾਉਣਾ, ਇਹਦੇ ਵਿੱਚ ਹੀ ਸਿਲਾਈ ਪਾ ਕੇ ਇਹਦਾ ਜਿਹੜਾ ਪਿੱਛੇ ਵਾਲਾ ਕੁੰਡਾ ਇਹਨੂੰ ਫੇਰ ਬਣਾ ਦਾਂਗੇ, ਬਣਾ ਕੇ ਉਤਾਰ ਦਾਂਗੇ। ਇਹ ਵਾਲਾ ਕੁੰਡਾ ਜੀ ਆਪਾਂ ਹੁਣ ਬਣਾ ਲਾਂਗੇ, ਧਾਗਾ ਅੱਗੇ ਕਰ ਲਾਂਗੇ। ਦੋ ਕੁੰਡੇ ਜੀ ਆਪਾਂ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰ ਲਾਂਗੇ। ਜਿਹੜਾ ਜੀ ਤੀਜੇ ਨੰਬਰ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਅੱਗੇ ਕਰ ਲਾਂਗੇ, ਇਸ ਤਰ੍ਹਾਂ ਅੰਗੂਠੇ ਨਾਲ ਦਬਾਉਂਦੇ ਹੋਏ ਇਹਨੂੰ ਜੀ ਸਿੱਧਾ ਬਣਾ ਲਾਂਗੇ। ਹੁਣ ਜੇ ਆਪਾਂ ਜਿਹੜਾ ਆਹ ਵਾਲਾ ਕੁੰਡਾ ਇਹ ਬਣਾਉਣਾ ਨਹੀਂ, ਜਿਹੜਾ ਨਾਲ ਵਾਲਾ ਦੂਜੇ ਨੰਬਰ ਵਾਲਾ ਕੁੰਡਾ ਇਹਨੂੰ ਵਿੱਚ ਦੀ ਇਸ ਤਰ੍ਹਾਂ ਕੱਢ ਕੇ ਇਹਨੂੰ ਜੀ ਆਪਾਂ ਸਿੱਧਾ ਬਣਾ ਲਾਂਗੇ, ਸਿਲਾਈ ਤੋਂ ਉਤਾਰ ਦਾਂਗੇ। ਇਹ ਕੁੰਡੇ ਨੂੰ ਆਪਾਂ ਹੁਣ ਫੇਰ ਨਹੀਂ ਬਣਾਉਣਾ ਜੀ, ਇਹਦੇ ਵਿੱਚ ਹੀ ਆਹ ਜਿਹੜਾ ਪਿਛਲਾ ਕੁੰਡਾ ਇਹਨੂੰ ਫੇਰ ਸਿੱਧਾ ਬਣਾ ਲਾਂਗੇ, ਬਣਾ ਕੇ ਉਤਾਰ ਦਾਂਗੇ। ਹੁਣ ਜਿਹੜਾ ਆਹ ਕੁੰਡਾ ਜਿਹਦੇ ਵਿੱਚ ਹੀ ਲੰਘਾਏ ਸੀ ਹੁਣ ਆਪਾਂ ਇਹਨੂੰ ਬਣਾ ਲਾਂਗੇ। ਧਾਗਾ ਜੀ ਆਪਾਂ ਅੱਗੇ ਕਰ ਲਾਂਗੇ, ਦੋ ਕੁੰਡੇ ਜੀ ਆਪਾਂ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰ ਦਾਂਗੇ। ਫੇਰ ਆਪਾਂ ਉਸੇ ਤਰ੍ਹਾਂ ਰਿਪੀਟ ਕਰਾਂਗੇ। ਤੀਜੇ ਨੰਬਰ ਵਾਲਾ ਕੁੰਡਾ ਇਸ ਤਰ੍ਹਾਂ ਅੱਗੇ ਕਰਕੇ ਇਹਨੂੰ ਜੀ ਸਿੱਧਾ ਬਣਾ ਲਾਂਗੇ। ਇਹਦੇ ਵਿੱਚ ਦੀ ਆ ਦੂਜੇ ਨੰਬਰ ਵਾਲਾ ਕੁੰਡਾ ਇਹ ਬਣਾਵਾਂਗੇ ਵਿੱਚ ਦੀ ਕੱਢ ਕੇ। ਤੇ ਇਹ ਵਾਲਾ ਕੁੰਡਾ ਜੀ ਫੇਰ ਨਹੀਂ ਬਣਾਉਣਾ, ਵਿੱਚ ਹੀ ਧਾਗਾ ਪਾ ਕੇ ਅਗਲੇ ਕੁੰਡੇ ਨੂੰ ਇਸ ਤਰ੍ਹਾਂ ਅੱਗੇ ਕੱਢ ਕੇ ਇਹਨੂੰ ਫੇਰ ਬਣਾ ਲਾਂਗੇ, ਬਣਾ ਕੇ ਸਿਲਾਈ ਤੋਂ ਉਤਾਰ ਦਾਂਗੇ। ਆਹ ਵਾਲਾ ਜੀ ਜਿਹੜਾ ਇਹਨੂੰ ਹੁਣ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਜੀ ਅੱਗੇ ਕਰ ਲਾਂਗੇ, ਦੋ ਕੁੰਡੇ ਜੀ ਆਪਾਂ ਉਲਟੇ ਬਣਾ ਲਾਂਗੇ, ਲਾਸਟ ਵਾਲੇ ਤਿੰਨ ਕੁੰਡੇ ਸਿੱਧੇ। ਹਾਂਜੀ, ਜਿਹੜਾ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣੀ ਜਾਊਗਾ, ਇਸ ਤਰ੍ਹਾਂ ਜੀ ਇਹਦੀਆਂ ਲਸਰਾਂ ਜਿਹੀਆਂ ਬਣੀ ਜਾਣਗੀਆਂ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਬਣਾਇਆ। ਹੁਣ ਆਪਾਂ ਉਲਟੀ ਸਾਈਡ ਤੋਂ ਜੀ ਇਸ ਤਰ੍ਹਾਂ ਲੱਗਦਾ, ਆਪਾਂ ਉਲਟੀ ਸਾਈਡ ਤੋਂ ਵੀ ਬਣਾਉਂਦੇ ਹਾਂ। ਹਾਂਜੀ, ਪਹਿਲੀ ਸਿਲਾਈ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਪਾ ਕੇ ਕੰਪਲੀਟ ਕਰਾਂਗੇ। ਇੱਕ ਸਿਲਾਈ ਦੇ ਡਿਜ਼ਾਈਨ ਆ ਜੀ, ਬਹੁਤ ਸੌਖਾ ਆਸਾਨ ਆ, ਬਣਦਾ ਵੀ ਜਲਦੀ ਜਲਦੀ ਆ।
ਕਿਸੇ ਵੀ ਕਾਰਡੀਗਨ ਤੇ ਆਪਾਂ ਕੋਟੀ, ਸਵੈਟਰ, ਜਾਕਟ ਕਿਸੇ ਤੇ ਵੀ ਪਾ ਸਕਦੇ ਹਾਂ ਜੀ। ਪਾਇਆ ਸੋਹਣਾ ਲੱਗਦਾ, ਬਣਦਾ ਵੀ ਜਲਦੀ ਜਲਦੀ ਆ ਤੇ ਬਣਾਉਣਾ ਵੀ ਸੌਖਾ। ਆਪਾਂ ਜੀ ਸਾਰੀ ਸਿਲਾਈ ਉਲਟੀ ਉਲਟੀ ਕੰਪਲੀਟ ਕਰਕੇ ਤੁਹਾਨੂੰ ਫਿਰ ਦਿਖਾਉਂਦੇ ਹਾਂ। ਹਾਂਜੀ, ਸਾਰੀ ਸਿਲਾਈ ਜੀ ਆਪਾਂ, ਉਹ ਬਾਲ ਕਿੱਧਰੋਂ ਫਸ ਗਿਆ ਵਿੱਚ, ਕਰਕੇ ਜੀ ਦਿਖਾਉਂਦੇ ਹਾਂ। ਹਾਂਜੀ, ਉਲਟੀ ਸਾਈਡ ਜੀ ਬਣੀ ਇਸ ਤਰ੍ਹਾਂ ਲੱਗਦੀ ਹੈ। ਆਪਾਂ ਜੀ ਤੁਹਾਨੂੰ ਸਿੱਧੀ ਸਾਈਡ ਤੋਂ ਦਿਖਾਉਂਦੇ ਹਾਂ ਜੀ। ਇਸ ਤਰ੍ਹਾਂ ਜੀ ਲਸਰਾਂ ਜਿਹੀਆਂ ਬਣੀ ਜਾਣਗੀਆਂ। ਡਿਜ਼ਾਈਨ ਬਣਿਆ ਬਹੁਤ ਸੋਹਣਾ ਲੱਗਦਾ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।